ਕਿਉਂ ਨਹੀਂ ਜਾਣ ਦਿੰਦੇ ਦਿੱਲੀ ਸਾਨੂੰ? ਸਾਡਾ ਦਿੱਲੀ ਤੇ ਹੱਕ ਹੈ, ਸਾਡੀ ਰਾਜਧਾਨੀ ਹੈ। ਔਰ Bhagwant Maan ਨੇ ਦੇਸ਼ ਦੇ ਗ੍ਰਹਿ ਮੰਤਰੀ ਨਾਲ ਮਿਲ ਕੇ, ਅਮਿਤ ਸ਼ਾਹ ਦੇ ਨਾਲ ਸਾਡੇ ਕਿਸਾਨਾਂ ਤੇ ਜਿਸ ਪ੍ਰਕਾਰ ਬਾਰਡਰ ਤੇ ਬੈਠਿਆਂ ਤੇ ਅਤਿਆਚਾਰ ਕੀਤਾ, ਰਾਤ ਨੂੰ ਕੇਸਾਂ ਤੋਂ ਫੜ ਫੜ ਕੇ ਪੰਜਾਬ ਦੇ ਕਿਸਾਨਾਂ ਨੂੰ ਘਸੀੜ ਕੇ ਲੈ ਕੇ ਆਇਆ। ਮੇਰੀਆਂ ਮਾਵਾਂ ਜਿਹੜੀਆਂ ਧਰਨੇ 'ਚ ਬੈਠੀਆਂ ਸਨ, ਉਹਨਾਂ ਦੀਆਂ ਚੁੰਨੀਆਂ ਲਾਹ ਲਾਹ ਕੇ ਵਾਲਾਂ ਤੋਂ ਘੜੀਸ ਕੇ ਲੈ ਕੇ ਆਏ, ਟਰੈਕਟਰ ਲੈ ਗਏ, ਟਰਾਲੀਆਂ ਲੈ ਗਏ, ਐਮਐਲਏ ਦੇ ਘਰੋਂ ਮਿਲੀਆਂ। ਇਹ Bhagwant Maan ਨੇ ਅਤਿਆਚਾਰ ਕੀਤਾ ਜਿਹੜਾ ਕਿ Savidan ਦੀ ਉਲੰਘਣਾ ਹੈ, ਕਿਉਂਕਿ ਸਾਨੂੰ ਹੱਕ ਦਿੱਤਾ ਹੈ Savidan ਨੇ ਕਿ ਅਗਰ ਤੁਹਾਡੀ ਕੋਈ ਆਵਾਜ਼ ਨਹੀਂ ਸੁਣਦਾ ਤਾਂ ਤੁਸੀਂ ਧਰਨਾ ਲਾ ਕੇ ਆਪਣੀ ਆਵਾਜ਼ ਉਸ ਵਿਅਕਤੀ ਤੱਕ ਸੁਣਾ ਸਕਦੇ ਹੋ। ਅਸੀਂ ਚਾਈਨਾ 'ਚ ਨਹੀਂ ਰਹਿੰਦੇ, ਅਸੀਂ ਰਸ਼ੀਆ 'ਚ ਨਹੀਂ ਰਹਿੰਦੇ, ਅਸੀਂ ਹਿੰਦੁਸਤਾਨ ਦੇ ਵਾਸੀ ਹਾਂ। ਅਗਰ ਕੋਈ ਅਤਿਆਚਾਰ ਕਰੇਗਾ ਤੇ ਸਾਨੂੰ ਹੱਕ ਹੈ ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨ ਦਾ। ਇਹ ਅਤਿਆਚਾਰ ਹੋ ਰਿਹਾ ਹੈ, ਇਹ ਹੋ ਇਸ ਕਰਕੇ ਰਿਹਾ ਹੈ, ਇਹਦੇ ਪਿੱਛੇ ਕਹਾਣੀ ਹੈ। ਕਹਾਣੀ ਇਹ ਹੈ ਕਿਉਂਕਿ ਪੰਜਾਬ ਦੇ ਜਿਹੜੇ ਲੋਕ ਹੈ, ਇਹ ਆਰਐਸਐਸ ਦੀ ਵਿਚਾਰਧਾਰਾ ਨਹੀਂ ਮੰਨਦੇ, ਕਿਉਂਕਿ ਇਹ ਸਕਸ਼ਮ ਲੋਕ ਹੈ, ਇਹ ਪੈਸੇ ਵਾਲੇ ਲੋਕ ਹੈ, ਇਹਨਾਂ ਦਾ ਢਿੱਡ ਭਰਿਆ ਜਾਂਦਾ ਹੈ, ਇਹ ਭੁੱਖੇ ਨਹੀਂ ਮਰਦੇ। ਬਿਹਾਰ ਦੇ ਵਾਂਗੂ, ਉੱਤਰ ਪ੍ਰਦੇਸ਼ ਦੇ ਵਾਂਗੂ, ਓਡੀਸ਼ਾ ਦੇ ਵਾਂਗੂ ਇਹ ਪੰਜਾਬ ਸਕਸ਼ਮ ਹੈ। ਇਸ ਕਰਕੇ ਸਕੀਮ ਦੇ ਤਹਿਤ ਪੰਜਾਬ ਦੇ ਲੋਕਾਂ ਦੀ ਸਾਹ ਪ੍ਰਣਾਲੀ ਤੇ ਮੋਦੀ ਰੋਕਣਾ ਚਾਹੁੰਦਾ ਹੈ। ਜੇ ਤਿੰਨ ਕਾਲੇ ਕਾਨੂੰਨ ਲੱਗ ਜਾਂਦੇ ਕਿਸਾਨਾਂ ਤੇ, ਤੇ ਅੱਜ ਪੰਜਾਬ ਲਾਚਾਰ ਹੋ ਜਾਂਦਾ। ਪੰਜਾਬ ਦੇ ਵਿੱਚ ਇਹ ਜਿਹੜੀ ਐਮਐਸਪੀ ਹੈ, ਸਰਕਾਰੀ ਖਰੀਦ ਹੈ, ਇਹਨੂੰ ਇੰਦਰਾ ਗਾਂਧੀ ਲੈ ਕੇ ਆਈ ਸੀ। 1967 ਦੇ ਵਿੱਚ ਸਾਨੂੰ ਸਰਕਾਰੀ ਖਰੀਦ ਸ਼ੁਰੂ ਹੋਈ ਸੀ ਤੇ ਅੱਜ ਤੱਕ ਸ਼ੁਰੂ ਹੈ। 80,000 ਕਰੋੜ ਰੁਪਇਆ ਸਰਦਾਰ ਸਾਹਿਬ, 80,000 ਕਰੋੜ ਰੁਪਇਆ ਪੰਜਾਬ ਦੇ ਵਿੱਚ ਆਏ ਸਾਲ ਆਉਂਦਾ ਹੈ, ਜਿਹੜਾ ਕੇਂਦਰ ਸਰਕਾਰ ਤੋਂ ਆਉਂਦਾ ਫਸਲ ਦਾ। 40,000 ਕਰੋੜ ਰੁਪਇਆ ਝੋਨੇ ਵੇਲੇ ਤੇ 40,000 ਕਰੋੜ ਰੁਪਇਆ ਕਣਕ ਵੇਲੇ। ਜਦੋਂ 80,000 ਕਰੋੜ ਰੁਪਇਆ ਆਉਂਦਾ ਹੈ, ਤਾਂ ਫਿਰ ਪੈਲਸਾਂ 'ਚ ਰੌਣਕਾਂ ਲੱਗਦੀਆਂ, ਫੇਰ ਹਲਵਾਈ ਦੀ ਦੁਕਾਨ ਤੇ ਰੌਣਕਾਂ ਲੱਗਦੀਆਂ, ਫੇਰ ਸਾਊਂਡ ਵਾਲੇ ਦੀ ਦੁਕਾਨ ਤੇ ਰੌਣਕਾਂ ਲੱਗਦੀਆਂ, ਫੇਰ ਕੱਪੜੇ ਤੇ ਸੁਨਿਆਰੇ ਦੀ ਦੁਕਾਨ ਤੇ ਰੌਣਕਾਂ ਲੱਗਦੀਆਂ, ਫੇਰ ਕਰਿਆਨੇ ਦੀ ਦੁਕਾਨ ਤੇ ਰੌਣਕਾਂ ਲੱਗਦੀਆਂ। ਜੇ ਸਰਕਾਰੀ ਖਰੀਦ ਟੁੱਟ ਜੇ, ਫੇਰ ਸ਼ੈਲਰ ਚੱਲਦੇ ਐ, ਫੇਰ ਬੰਦੇ ਘਰੇ ਫਰੂਟ ਲੈ ਕੇ ਜਾਂਦੇ ਐ, ਫੇਰ ਲੇਬਰ ਵਾਲਿਆਂ ਨੂੰ ਲੇਬਰ ਮਿਲਦੀ ਹੈ। ਸਾਰਾ ਕੁਝ ਖੇਤੀ ਤੋਂ ਚੱਲਦਾ ਹੈ। ਅਗਰ ਖੇਤੀ ਵਾਲਾ ਪੈਸਾ ਨਾ ਆਵੇ ਤਾਂ ਤੁਹਾਡਾ ਪੰਜਾਬ ਕੰਗਾਲ ਹੋ ਜਾਏਗਾ ਤੇ ਤੁਸੀਂ ਵੀ ਆਰਐਸਐਸ ਦੀ ਵਿਚਾਰਧਾਰਾ ਮੰਨਣ ਤੇ ਮਜਬੂਰ ਹੋ ਜਾਓਗੇ। ਇਹ ਸੋਚੀ ਸਾਜ਼ਿਸ਼ ਸਕੀਮ ਦੇ ਤਹਿਤ ਤਿੰਨ ਕਾਲੇ ਕਾਨੂੰਨਾਂ ਨੂੰ ਜਿਹੜਾ ਪ੍ਰਵਾਨਗੀ ਦਿੱਤੀ ਗਈ, ਇਹਦੇ ਤੇ ਸਾਨੂੰ ਗੌਰ ਫਰਮਾਉਣਾ ਪਏਗਾ। ਅੱਜ ਮਹਿੰਗਾਈ ਨੇ ਸਾਡਾ ਲੱਕ ਤੋੜਤਾ ਹੈ। ਅੱਜ ਤੋਂ ਠੀਕ 11 ਵਰੇ ਪਹਿਲੇ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਹੁੰਦੀ ਸੀ, ਡਾਕਟਰ ਮਨਮੋਹਨ ਸਿੰਘ, ਕਾਂਗਰਸ ਦਾ ਰਾਜ ਹੁੰਦਾ ਸੀਗਾ, ਉਦੋਂ 47 ਰੁਪਏ ਡੀਜ਼ਲ ਹੋਇਆ ਕਰਦਾ ਸੀਗਾ, 50 ਰੁਪਏ ਪੈਟਰੋਲ ਹੋਇਆ ਕਰਦਾ ਸੀਗਾ, 22,000 ਰੁਪਏ ਤੋਲਾ ਸਿਉਣਾ ਹੋਇਆ ਕਰਦਾ ਸੀਗਾ। ਅੱਜ ਲੱਖ ਰੁਪਏ ਤੋਲਾ ਸਿਉਣਾ ਹੋ ਗਿਆ। 350 ਦਾ ਗੈਸ ਸਿਲੰਡਰ ਮਿਲਦਾ ਸੀ, ਅੱਜ 1200 ਦਾ ਮਿਲਦਾ ਹੈ। ਅੱਜ ਤੋਂ 11 ਵਰੇ ਪਹਿਲੇ 450 ਰੁਪਏ ਦਾ ਡੀਏਪੀ ਦਾ ਖਾਦ ਦਾ ਗੱਟਾ ਮਿਲਦਾ ਸੀ, ਅੱਜ 1500 ਰੁਪਏ ਦਾ ਮਿਲ ਰਿਹਾ ਹੈ। ਅੱਜ ਸਰੋਂ ਦੇ ਭਾਅ, ਅੱਜ ਤੇਲ, ਅੱਜ ਖੰਡ, ਅੱਜ ਮਿੱਟੀ ਦਾ ਤੇਲ। ਅਸੀਂ 70 ਸਾਲ ਰਾਜ ਕੀਤਾ ਕਾਂਗਰਸ ਨੇ, ਲੇਕਿਨ 17 ਸਾਲਾਂ 'ਚ ਸਿਉਣੇ ਦਾ ਭਾਅ ਆਇਆ 22,000 ਤੇ ਮੋਦੀ ਨੇ ਕੀਤਾ 11 ਸਾਲ ਰਾਜ ਤੇ ਭਾਅ ਆ ਗਿਆ ਲੱਖ ਰੁਪਏ। ਅਸੀਂ 7 ਸਾਲ ਰਾਜ ਕੀਤਾ ਤਾਂ ਸਿਲੰਡਰ ਦਾ ਭਾਅ ਆਇਆ 350। ਮੋਦੀ ਨੇ 11 ਸਾਲ ਰਾਜ ਕੀਤਾ ਤੇ ਸਿਲੰਡਰ ਦਾ ਭਾਅ ਕਰਤਾ 1200। ਅਸੀਂ 60 ਸਾਲ ਰਾਜ ਕੀਤਾ ਤਾਂ ਡੀਜ਼ਲ ਦਾ ਭਾਅ 47 ਰੁਪਏ, ਅੱਜ 80 ਰੁਪਏ। ਅਸੀਂ 60 ਸਾਲ ਰਾਜ ਕੀਤਾ ਤਾਂ ਪੈਟਰੋਲ ਦਾ ਭਾਅ 50 ਰੁਪਏ ਤੇ ਅੱਜ 11 ਸਾਲਾਂ 'ਚ 100 ਰੁਪਿਆ। ਅੱਜ ਜਿਉਣਾ ਮੁਸ਼ਕਿਲ ਕਰਤਾ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਹਾਂ, ਭਾਸ਼ਣ ਚੰਗਾ ਦਿੰਦਾ ਹੈ। ਅੱਜ ਜੰਗ ਲਾਤੀ, ਇਹ ਅਸੀਂ ਸਾਥ ਦਿੱਤਾ, ਫਿਰ ਕਿਹਦੇ ਕਹਿਣ ਤੇ ਜੰਗ ਬੰਦ ਕੀਤੀ? ਰਾਹੁਲ ਗਾਂਧੀ ਨੇ ਕਿਹਾ, ਜੰਗ ਦੇ ਵਿੱਚ ਕਿੰਨੇ ਜਹਾਜ਼ ਡਿੱਗੇ? ਕਹਿੰਦਾ, ਤੂੰ ਤਾਂ ਪਾਕਿਸਤਾਨ ਦੀ ਗੱਲ ਕਰਦਾ ਹੈ।
ਅਸੀਂ ਨਹੀਂ ਕਹਿੰਦੇ, ਅਸੀਂ ਦੇਸ਼ ਦੇ ਨਾਲ ਖੜੇ ਹਾਂ, ਅਸੀਂ ਦੇਸ਼ ਦੀ ਸੈਨਾ ਨਾਲ ਖੜੇ ਹਾਂ, ਲੇਕਿਨ ਪਾਕਿਸਤਾਨ ਨੂੰ ਪਹਿਲਾਂ ਇਤਲਾਹ ਕਿਉਂ ਦਿੱਤੀ ਕਿ ਅਸੀਂ ਤੁਹਾਡੇ ਤੇ ਅਟੈਕ ਕਰਨ ਵਾਲੇ ਹਾਂ? ਜਿਹੜਾ ਮੁਲਕ ਅੱਤਵਾਦੀਆਂ ਨੂੰ ਪਨਾਹ ਦਿੰਦਾ ਹੈ, ਜਦੋਂ ਉਹਨਾਂ ਨੂੰ ਇਹ ਕਵਾਂਗੇ ਕਿ ਅਸੀਂ ਅੱਤਵਾਦੀਆਂ ਤੇ ਅੱਜ ਹਮਲਾ ਕਰਾਂਗੇ ਰਾਤ ਨੂੰ, ਉਹ ਪਹਿਲਾਂ ਹੀ ਅੱਤਵਾਦੀਆਂ ਨੂੰ ਉੱਥੋਂ ਭਜਾ ਦੇਗਾ। ਕਹਿਣ ਦਾ ਮਤਲਬ, ਦੇਸ਼ ਦੇ ਲੋਕਾਂ ਨੂੰ ਆ ਟੈਲੀਵਿਜ਼ਨ ਦੇ ਰਾਹੀਂ ਮੂਰਖ ਬਣਾਇਆ ਜਾ ਰਿਹਾ ਹੈ। ਦੇਸ਼ ਦੇ ਸਾਰੇ ਟੈਲੀਵਿਜ਼ਨ ਖਰੀਦ ਲਏ ਗਏ ਹੈ। ਉਹ ਆਪਣੀ ਮਰਜ਼ੀ ਨਾਲ ਭਾਸ਼ਣ ਸੁਣਾਉਂਦੇ ਹੈ, ਮੋਦੀ ਦੀ ਵਾਹ ਵਾਹ ਕਰਾਉਂਦੇ ਹੈ ਤੇ ਕਾਂਗਰਸ ਦੀ ਹੇਠੀ ਕਰਦੇ ਹੈ, ਕਿਉਂਕਿ ਸਾਰੇ ਚੈਨਲ ਅਡਾਨੀਆਂ ਤੇ ਅੰਬਾਨੀਆਂ ਦੇ ਹੈ। ਸਾਰੇ ਦੇ ਸਾਰੇ ਚੈਨਲ ਉਹ ਜੋ ਵਿਖਾਉਂਦੇ ਹੈ, ਜਨਤਾ ਉਹ ਵੇਖਦੀ ਹੈ। ਅੱਜ ਰਿਲਾਇੰਸ ਕੰਪਨੀ, ਜਿਹੜੇ ਅੰਬਾਨੀ ਹੈ, ਉਹਨਾਂ ਦੇ ਮੁੰਡੇ ਦਾ ਵਿਆਹ ਹੋਇਆ, ਦੁਨੀਆ ਚੋਂ ਲੋਕ ਆਏ, ਦੁਨੀਆ ਦੇ ਲੀਡਰ ਆਏ, ਦੁਨੀਆ ਦੇ ਅਹਿਲਕਾਰ ਆਏ, ਦੁਨੀਆ ਦੇ ਕਲਾਕਾਰ ਆਏ, ਅਰਬਾਂ ਰੁਪਈਆ ਲਾਇਆ ਗਿਆ, ਪਰ ਗਰੀਬਾਂ ਦਾ ਮਜ਼ਾਕ ਉਡਾਇਆ ਗਿਆ। ਉਹਨਾਂ ਦੇ ਕੁੱਤੇ, ਅੰਬਾਨੀਆਂ ਦੇ ਕੁੱਤੇ 4-4 ਕਰੋੜ ਰੁਪਏ ਦੀਆਂ ਕਾਰਾਂ ਤੇ ਚੜ੍ਹਦੇ ਐ, ਟੀਵੀਆਂ ਤੇ ਵਿਖਾਇਆ, ਤੇ ਗਰੀਬ ਆਪਣੀ ਮਾਂ ਦਾ ਇਲਾਜ ਨਹੀਂ ਕਰ ਸਕਦਾ। ਜੇ ਤੁਹਾਡੇ ਕੋਲੇ ਪੈਸਾ, ਉਹਦੀ ਨੁਮਾਇਸ਼ ਨਾ ਕਰੋ, ਤਾਂ ਜੋ ਗਰੀਬ ਪਰੇਸ਼ਾਨ ਨਾ ਹੋਵੇ ਵੀ ਇਹਨਾਂ ਦੇ ਕੁੱਤੇ ਦਾ 4 ਕਰੋੜ ਦੀ ਕਾਰ ਤੇ ਚੜ੍ਹਦੇ ਐ ਤੇ ਮੈਂ ਆਪਣੀ ਮਾਂ ਦਾ ਇਲਾਜ ਨਹੀਂ ਕਰ ਸਕਦਾ। ਨੁਮਾਇਸ਼ ਕੀਤੀ, ਕਿਸੇ ਨੇ ਨਹੀਂ ਰੋਕਿਆ। ਅੰਬਾਨੀ ਆਇਆ ਰਾਹੁਲ ਗਾਂਧੀ ਦੇ ਘਰੇ ਸੱਦਾ ਪੱਤਰ ਦੇਣ, ਸੋਨੀਆ ਗਾਂਧੀ ਨੂੰ, ਮੇਰੇ ਮੁੰਡੇ ਦੇ ਵਿਆਹ ਤੇ ਆਇਓ। ਲੇਕਿਨ ਇੱਕ ਬੰਦਾ Narinder modi ਵੀ ਗਿਆ। ਸਾਰੀ ਦੁਨੀਆ ਆਈ, ਇੱਕ ਬੰਦਾ ਉਹਨਾਂ ਦੇ ਵਿਆਹ ਤੇ ਨਹੀਂ ਗਿਆ, ਉਹ ਰਾਹੁਲ ਗਾਂਧੀ ਵੀ ਗਿਆ। ਕਹਿੰਦਾ ਮੈਂ ਇਹਨਾਂ ਦੇ ਵਿਆਹ ਤੇ ਨਹੀਂ ਜਾਊਂਗਾ, ਮੇਰੇ ਗਰੀਬਾਂ ਦਾ ਮਜ਼ਾਕ ਉਡਾਇਆ। ਸੋ ਇਹ ਕਾਂਗਰਸ ਪਾਰਟੀ ਹੈ। ਡਾਕਟਰ ਮਨਮੋਹਨ ਸਿੰਘ ਹੁਸ਼ਿਆਰਪੁਰ ਦੇ ਵਿੱਚ ਸਕਾਲਰਸ਼ਿਪ ਤੇ ਇੱਥੇ ਕਰਾਇਆ ਕਰਦੇ ਸਨ। ਮੈਨੂੰ ਡਾਕਟਰ ਸਾਹਿਬ ਨੇ ਦੱਸਿਆ, ਸਰਦਾਰ ਕਿੰਨੇ ਆ ਬਈ? ਉਹ ਪੱਗ ਵਾਲੇ ਸਰਦਾਰੋ, ਉਹ ਸਰਦਾਰੋ, ਮੇਰੀ ਬੇਨਤੀ ਹੈ, 1.5% ਆਬਾਦੀ ਹੈ ਸਰਦਾਰਾਂ ਦੀ। ਸੋਨੀਆ ਗਾਂਧੀ ਦੇਸ਼ ਦੀ ਪ੍ਰਧਾਨ ਮੰਤਰੀ ਬਣ ਰਹੀ ਸੀ। ਸਾਰੇ ਕਹਿੰਦੇ ਸੋਨੀਆ ਗਾਂਧੀ ਤੁਸੀਂ ਦੇਸ਼ ਦੀ ਪ੍ਰਧਾਨ ਮੰਤਰੀ ਬਣੋ, ਲੇਕਿਨ ਸੋਨੀਆ ਗਾਂਧੀ ਨੇ ਫੈਸਲਾ ਲਿਆ, 1.5% ਆਬਾਦੀ ਵਾਲੇ ਉਸ ਪੱਗ ਵਾਲੇ ਸਰਦਾਰ ਨੂੰ 10 ਸਾਲ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਅੱਜ ਕੋਈ ਅੱਜ ਕੋਈ ਰਿਕਸ਼ਾ ਯੂਨੀਅਨ ਦੀ ਪ੍ਰਧਾਨਗੀ ਛੱਡਣ ਵਾਸਤੇ ਤਿਆਰ ਨਹੀਂ ਹੈ, ਲੇਕਿਨ ਸੋਨੀਆ ਗਾਂਧੀ ਨੇ ਆਪਣੀ ਕੁਰਸੀ ਪ੍ਰਧਾਨ ਮੰਤਰੀ ਦੀ ਛੱਡ ਕੇ ਇੱਕ ਸਰਦਾਰ ਨੂੰ ਉਸ ਕੁਰਸੀ ਤੇ ਬਿਠਾਉਣ ਦਾ ਕੰਮ ਕੀਤਾ ਤੇ ਉਸ ਸਰਦਾਰ ਨੇ ਦੁਨੀਆ ਦੇ ਵਿੱਚ ਇਸ ਦੇਸ਼ ਦਾ ਤੇ ਪੰਜਾਬ ਦਾ ਤੇ ਪੱਗ ਦਾ ਮਾਣ ਵਧਾਉਣ ਦਾ ਕੰਮ ਸਾਡੇ ਡਾਕਟਰ ਮਨਮੋਹਨ ਸਿੰਘ ਜੀ ਨੇ ਕੀਤਾ।